ਬਾਬਾ ਨੰਦ ਸਿੰਘ ਦੀ, ਉਹਨਾਂ ਦੀ ਪਵਿੱਤਰ ਬਰਸੀ ਪਿਆਰ ਦੇ ਵਿੱਚ ਪਹੁੰਚੇ ਹੋ। ਬਾਬਾ ਜੀ ਦੇ ਪਿਆਰ ਵਿੱਚ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਨੰਦ ਸਿੰਘ ਜੀ ਕੋਲ ਇੱਕ ਸਰੀਰ ਆਇਆ। ਬਾਬਾ ਜੀ ਕਹਿੰਦੇ, ਨਾਂ ਕੀ ਤੇਰਾ? ਕਹਿੰਦਾ ਜੀ ਗੁਰਦਿੱਤ ਸਿੰਘ। ਕਿੱਥੋਂ ਆਇਆ? ਹਵੇਲੀ ਲੱਖਾ ਸਿੰਘ। ਬਾਬਾ ਜੀ ਕਹਿੰਦੇ, ਤੇਰਾ ਨਿਤਨੇਮ ਕਿੰਨਾ ਹੈ? ਮਹਾਂਪੁਰਸ਼ ਹੈ। किसी ने पूछा तेरा घर बार कितना है, किसी ने पूछा तेरा परिवार कितना है, किसी ने पूछा तेरा व्यापार कितना है। ਓ ਬਾਬਾ ਨੰਦ ਸਿੰਘ ਵਰਗੇ ਵਿਰਲਿਆਂ ਨੇ ਪੁੱਛਿਆ ਤੇਰਾ ਗੁਰੂ ਨਾਲ ਪਿਆਰ ਕਿਤਨਾ ਹੈ। ਬਾਬਾ ਜੀ ਕਹਿੰਦੇ, ਨਿਤਨੇਮ ਕਿੰਨਾ ਭਾਈ? ਕਹਿਣ ਲੱਗਾ ਜੀ, ਕਦੀ ਕਦੀ ਜਪਜੀ ਸਾਹਿਬ ਪੜ੍ਹਦਾ। ਗੱਜ ਕੇ ਆਖੋ ਸਤਨਾਮ। ਕਦੀ ਕਦੀ ਜਪਜੀ ਸਾਹਿਬ ਪੜ੍ਹਦਾ। ਇਹ ਗੱਲਾਂ ਧਿਆਨ ਨਾਲ ਸੁਣਿਆ, 2-3 ਮਿੰਟ ਨੇ ਉਹ ਆਪਣੇ। ਦੂਜਾ ਬਚਨ ਕੀਤਾ ਬਾਬਾ ਜੀ ਨੇ, ਬਾਬਾ ਜੀ ਕਹਿੰਦੇ ਸੰਗਤ ਕਰਦਾ? ਉਹ ਸੰਗਤ ਕਰਦਾ? ਕਹਿੰਦਾ ਜੀ ਟਾਈਮ ਨਹੀਂ ਲੱਗਦਾ। ਆਖੋ ਸਤਨਾਮ। ਤੀਜਾ ਬਚਨ ਕੀਤਾ ਬਾਬਾ ਨੰਦ ਸਿੰਘ ਜੀ ਨੇ, ਕਹਿੰਦੇ ਅੰਮ੍ਰਿਤ ਛਕਿਆ ਤੇਰਾ? ਜਿਹੋ ਜਿਹੀ ਬਾਬਾ ਜੀ ਨੇ ਬੋਲੀ ਜੀ, ਬੜੀ ਪਿਆਰ ਵਾਲੀ ਸੀ। ਅੰਮ੍ਰਿਤ ਛਕਿਆ ਤੇਰਾ? ਕਹਿੰਦਾ ਜੀ ਨਹੀਂ। ਬਾਬਾ ਜੀ ਕਹਿੰਦੇ, ਨਾ ਤੂੰ ਨਿਤਨੇਮ ਕਰਦਾ ਹੈ, ਨਾ ਤੂੰ ਸੰਗਤ ਕਰਦਾ ਹੈ, ਨਾ ਤੇਰੇ ਅੰਮ੍ਰਿਤ ਛਕਿਆ ਹੈ, ਉਹ ਤੇਰਾ ਸਾਡਾ ਨਾਤਾ ਕੀ ਹੈ? ਆਖੋ ਸਤਨਾਮ। ਚਲਿਆ ਜਾ। ਤੇਰਾ ਸਾਡਾ ਨਾਤਾ ਕਾਹਦਾ? ਆਹ ਨੇ ਬਾਬਾ ਨੰਦ ਸਿੰਘ।
ਬਾਬਾ ਜੀ ਦੀ ਬਰਸੀ ਤੇ ਆਇਓ, ਬਾਬਾ ਜੀ ਦੇ ਚਰਨਾਂ ਵਿੱਚੋਂ ਪੁੰਨ ਲੈ ਕੇ ਜਾਣਾ, ਪੁੰਨ ਗਵਾ ਕੇ ਨਾ ਜਾਣਾ, ਬੰਦਗੀ ਲੈ ਕੇ ਜਾਣਾ। ਗੱਲ ਛੋਟੀ ਕਰਾਂ, ਬਾਬਾ ਜੀ ਨੇ ਤਾੜਨਾ ਕੀਤੀ। ਇਹਦੇ ਮੂੰਹ ਚੋਂ ਕੋਈ ਲਫ਼ਜ਼ ਨਿਕਲੇ ਜੀ, ਬਖਸ਼ ਲਓ, ਬਖਸ਼। ਭੇਟਾ ਦੇ ਰਿਹਾ ਜੀ ਹੁਕਮ। ਬਾਬਾ ਜੀ ਕਹਿੰਦੇ 2.5 ਘੰਟੇ Mool Mantar ਰੋਜ਼ ਜਪਣਾ। ਆਖੋ ਸਤਿਨਾਮ। ਦੇਗਾ ਭੇਟਾ ਜੀ? ਸਤ ਵਚਨ। ਕਹਿੰਦੇ ਜਾ ਕੇ 2.5 ਘੰਟੇ ਰੋਜ਼ Mool Mantar ਸ਼ੁਰੂ ਕਰ ਦਿੱਤਾ ਜਪਣਾ। ਇਹਨੇ 2.5 ਘੰਟੇ ਸ਼ੁਰੂ ਕੀਤਾ ਤੇ ਗੋਲੀ ਨਿਕਲੀ ਸੀ। ਸੱਚੇ ਪਾਤਸ਼ਾਹ ਬਾਬਾ ਨੰਦ ਸਿੰਘ ਦੇ ਪੂਰੇ ਦੀ ਰਸਨਾ ਚੋਂ ਸਵਾਦ ਆਉਣ ਲੱਗ ਪਿਆ। ਕਹਿੰਦਾ ਸਾਰੀ ਜ਼ਿੰਦਗੀ ਐਵੇਂ ਬੀਤੀ। ਇਹਨੇ 2.5 ਦਾ 3, 3 ਦਾ 4, 4 ਦਾ 5 ਘੰਟੇ, 40 ਦਿਨਾਂ ਵਿੱਚ ਗੁਰਦਿੱਤ ਸਿੰਘ ਨੇ 1.25 ਲੱਖ ਜਾਪ ਕੀਤਾ। ਗੱਜ ਕੇ ਆਖੋ ਸਤਿਨਾਮ। ਸਵਾਦ ਆਉਣ ਲੱਗ, ਰਸ ਆਉਣ ਲੱਗ ਪਿਆ, ਕੰਮ ਸਿੱਧੇ ਪੈਣ ਲੱਗ ਪਿਆ। 1.25 ਲੱਖ ਜਾਪ 40 ਦਿਨਾਂ 'ਚ। 40 ਦਿਨ ਬਾਅਦ ਆਇਆ, ਆ ਕੇ ਦੱਸਿਆ, ਬਾਬਾ ਜੀ 40 ਦਿਨਾਂ 'ਚ 1.25 ਲੱਖ ਜਾਪ, ਇਹ ਗੱਲਾਂ ਤੁਹਾਡੇ ਪੱਲੇ ਬੰਨ੍ਹਣ ਵਾਲੀਆਂ ਨੇ। ਬਾਬਾ ਜੀ ਕਹਿੰਦੇ ਸ਼ਾਬਾਸ਼। ਫਿਰ ਬਾਬਾ ਜੀ ਕਹਿੰਦੇ ਕਿੱਥੋਂ ਤੱਕ ਕੀਤਾ ਈ? ਗੁਰਪ੍ਰਸਾਦ ਤੱਕ ਕਿ ਨਾਨਕ ਹੋਸੀ ਵੀ ਸੱਚ ਤੱਕ? ਗੱਜ ਕੇ ਆਖੋ ਸਤਿਨਾਮ। ਥੋੜਾ ਵੇਰਵਾ ਰੂ ਪਤਾ ਨਹੀਂ। ਕਹਿਣ ਲੱਗਾ ਬਾਬਾ ਜੀ ਮੈਂ ਗੁਰਪ੍ਰਸਾਦ ਤੱਕ ਕੀਤਾ। ਜਿਹੜੇ ਬਚਨ ਬਾਬਾ ਜੀ ਨੇ ਕੀਤੇ ਸੁਣਿਓ। ਬਾਬਾ ਜੀ ਕਹਿੰਦੇ ਗੁਰਪ੍ਰਸਾਦ ਤੱਕ ਨੰਗੀ ਕਿਰਪਾਨ ਹੈ, ਅੱਗੋਂ ਜਿਹੜਾ ਜਪ ਆਦਿ ਸੱਚ ਜੁਗਾਦਿ ਸੱਚ ਇਹ ਮਿਆਨ ਹੈ। ਗੱਜ ਕੇ ਆਖੋ ਸਤਿਨਾਮ। ਉਹ ਭਾਈ ਮਿਆਨ ਨਾਲ ਚਾਹੀਦਾ। ਦੂਜਾ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ ਗੁਰਦਿੱਤ ਸਿੰਘ ਨੂੰ, ਕਹਿੰਦੇ ਤੂੰ ਗੁਰੂ ਨਾਨਕ ਨੂੰ ਵਿੱਚੋਂ ਕੱਢਤਾ, ਤੇਰਾ ਮਨ ਨਹੀਂ ਦੁਖਿਆ?
ਗੁਰੂ ਨਾਨਕ ਗੁਰੂ ਨੇ ਕੰਮ ਤੇਰਾ ਮਨ ਨਹੀਂ ਦੁਖਿਆ। ਹੁਣ ਸਮਾਂ ਨਹੀਂ, ਪਰ ਸੰਗਤ ਜੀ, ਜਿੰਨੇ ਮਾਈ ਭਾਈ ਬੈਠੇ ਹੋ, ਭਾਵੇਂ ਪੰਥ 'ਚ ਦੋ ਰਾਏ ਹੈ, ਪਰ ਅੱਜ ਵੀ ਅਕਾਲ ਤਖਤ ਸਾਹਿਬ ਤੇ ਜਦੋਂ ਦਰਸ਼ਨ ਕਰਾਂਦੇ ਐ, ਇਹ ਸਰਬ ਲੋਹ ਦਾ ਚੱਕਰ ਬਾਬਾ ਦੀਪ ਸਿੰਘ ਜੀ ਦੇ ਦਸਤਾਰ ਦਾ ਹੈ। ਅਕਾਲ ਤਖਤ ਸਾਹਿਬ ਰੋਜ਼ ਸ਼ਾਮੀ ਦਰਸ਼ਨ ਹੁੰਦੇ ਸ਼ਸਤਰਾਂ ਦੇ, ਅੱਜ ਗੋਣਿਆ ਹਰਬੇਬਰੀ। ਉਹ ਜਦੋਂ ਦਰਸ਼ਨ ਕਰਾਂਦੇ ਨਾ, ਤੇ ਸਰਬ ਲੋਹ ਦਾ ਚੱਕਰ ਬਾਬਾ ਦੀਪ ਸਿੰਘ ਜੀ ਦੀ ਦਸਤਾਰ ਦਾ, ਤੇ ਉਹਦੇ ਉੱਤੇ Mool Mantar ਜਿਹੜਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਉੱਭਰਿਆ ਹੋਇਆ। ਹਰਮੰਦਰ ਸਾਹਿਬ ਦੇ ਅੰਦਰ ਜਾਈਏ ਤੇ ਤਾਂ ਵੀ ਸੋਨੇ ਦੇ ਅੱਖਰਾਂ ਵਿੱਚ ਨਾਨਕ ਹੋਸੀ ਵੀ ਸੱਚ ਤੱਕ ਲਿਖਿਆ। ਫਿਰ ਨਾਨਕ ਹੋਸੀ ਵੀ ਸੱਚ ਤੋਂ ਬਾਹਰ ਏਕਾ ਆਏਗਾ। ਹੁਣ ਅਗਲੀ ਪੌੜੀ ਸੋਚੇ ਸੋਚ ਨਾ ਹੋਵੇ, ਦੂਆ ਆਣਾ ਚਾਹੀਦਾ, ਉਹਦੇ ਬਾਅਦੋਂ ਵੀ ਏਕਾ ਆਏਗਾ। ਇਹ ਪਹਿਲਾ ਏਕਾ ਕੀ ਸੂਚਿਤ ਕਰਦਾ ਹੈ, ਆਪੇ ਸਮਝ ਲਓ। ਆਖੋ ਸਤਨਾਮ। ਬਾਬਾ ਜੀ ਕਹਿੰਦੇ, ਉਹ ਨੰਗੀ ਕਿਰਪਾਨ, ਉਹ ਮਿਆਲ ਹੈ। ਨਾਨਕ ਹੋਸੀ ਵੀ ਸੱਚ ਤੱਕ ਹਾਜ਼ਰੀ ਲਾ ਕੇ 1.25 ਲੱਖ ਜਾਪ ਦੀ ਫੇਰ ਆਇਆ। ਆਖੋ ਸਤਨਾਮ। ਬਾਬਾ ਜੀ, ਮੈਂ 1.25 ਲੱਖ ਹਾਜ਼ਰੀ ਲਾਈ ਆ Mool Mantar ਦੀ, ਨਾਨਕ ਹੋਸੀ ਵੀ ਸੱਚ। ਤੇ ਬਾਬਾ ਜੀ ਲਾਡ 'ਚ ਪੁੱਛਦੇ, ਪਹਿਲੇ ਸ਼ਾਬਾਸ਼ ਦਿੱਤੀ, ਸ਼ਾਬਾਸ਼। ਫਿਰ ਕਹਿੰਦੇ, ਕਿਵੇਂ ਕੀਤਾ ਜੀ? ਕਹਿੰਦਾ ਜੀ, ਮੈਂ ਉੱਚੀ ਉੱਚੀ ਪੜ੍ਹਦਾ ਸੀ, ਜਦੋਂ ਥੱਕ ਜਾਂਦਾ ਸੀ ਫਿਰ ਮੈਂ ਮੂੰਹ 'ਚ ਪੜ੍ਹਦਾ ਸੀ। ਮੈਂ ਉੱਚੀ ਉੱਚੀ ਪੜ੍ਹਦਾ ਸੀ, ਜਦੋਂ ਥੱਕ ਜਾਂਦਾ ਸੀ ਫਿਰ ਮੂੰਹ 'ਚ ਪੜ੍ਹਦਾ ਸੀ। ਇਹ ਗੱਲ ਬਾਬਾ ਜੀ ਨੇ ਕਹੀ ਹੈ, ਕਿਤਾਬਾਂ 'ਚ ਵੀ ਲਿਖੀ, ਪੜ੍ਹ ਲਿਓ, ਚੰਗੀ ਲੱਗੇ। ਬਾਬਾ ਜੀ ਕਹਿੰਦੇ, ਵਧੀਆ ਉੱਚੀ ਉੱਚੀ ਪੜ੍ਹੀਏ, ਉਹਦਾ ਇੱਕ ਵਾਰੀ ਦਾ ਇੱਕ ਵਾਰੀ ਮਹਾਤਮ ਹੈ। ਆਵਾਜ਼ ਨਾ ਆਵੇ, ਬੁੱਲ੍ਹ ਨਾ ਹਿੱਲਣ, ਜ਼ਬਾਨ ਨਾ ਹਿੱਲੇ, ਜਾਪ ਚੱਲੇ, ਇੱਕ ਵਾਰੀ ਦਾ 10 ਵਾਰੀ ਮਹਾਤਮ ਹੈ। ਆਖੋ ਸਤਨਾਮ। ਫਿਰ ਬਾਬਾ ਜੀ ਨੇ ਇੰਜ ਦੱਸਿਆ, ਜਾਪ ਹਿਰਦੇ 'ਚ ਚਲਾ ਜਾਏ ਤੇ ਇੱਕ ਵਾਰੀ ਜਪਿਆ 1000 ਵਾਰੀ ਮਹਾਤਮ ਹੈ। ਪਰ ਕੋਈ ਜਿਵੇਂ ਵੀ ਕਰੇ, ਅਗਲੇ ਲਫ਼ਜ਼ ਤੇ ਬਾਬਾ, ਕੋਈ ਜਿਵੇਂ ਵੀ ਕਰੇ, ਵਧੀਆ, ਭਲਾ ਭਲਾ। ਬਾਬਾ ਜੀ ਨੇ ਕਿਹਾ ਵੀ ਹੁਣ ਤੂੰ 3 ਘੰਟੇ ਇਹ ਜਾਪ ਰੋਜ਼ ਕਰਨਾ, ਛੱਡਣਾ ਨਹੀਂ, ਹਾਜ਼ਰੀ ਭਰਨੀ ਹੈ। ਤੇ ਇੱਕ ਗੱਲ ਕਹੀ, ਮੈਂ ਕਹਿ ਕੇ ਸਮਾਪਤੀ ਕਰਨਾ, ਮੈਨੂੰ ਬੜੀ ਵੱਜੀ। ਬਾਬਾ ਜੀ ਨੇ ਬੈਟਰੀ ਚਾਰਜ ਕਰਤੀ ਤੇ ਗੁਰਪਾਲ ਸਿੰਘ ਵੀ ਬੋਲਦੇ ਆ, ਬਾਬਾ ਜੀ ਦੇ ਬਚਨ ਦੇ ਨਾਲ ਸ਼ਾਇਦ ਸਾਡੀ ਬੈਟਰੀ ਚਾਰਜ ਹੋ ਰਿਹਾ, ਜਿਹੜੀ ਬਾਬਾ ਜੀ ਨੇ ਉਹਨੂੰ ਕਹੀ। ਬਾਬਾ ਜੀ ਕਹਿੰਦੇ, ਤੂੰ 3 ਘੰਟੇ ਰੋਜ਼ ਇਹ ਜਾਪ ਨਾ ਛੱਡੀਂ।
ਇਹ ਜਾਪ ਨਾ ਛੱਡੀਂ। ਜਿਵੇਂ ਧੀ ਨੂੰ ਮਾਂ ਬਾਪ ਸੰਭਾਲਦੇ ਐ, ਜਿਹੜਾ ਇਸ ਤਰਾਂ 3 ਘੰਟੇ ਰੋਜ਼ ਜਪਦਾ ਹੈ, ਉਸ ਜੀਵ ਰੂਪੀ ਇਸਤਰੀ ਨੂੰ ਗੁਰੂ ਨਾਨਕ ਸੰਭਾਲਦਾ ਹੈ। ਬਾਬਾ ਜੀ ਨੇ ਬਚਨ ਵੀ ਜਿਹੜਾ ਇੰਜ ਹਾਜ਼ਰੀ ਲਾਵੇ, ਉਸ ਜੀਵ ਰੂਪੀ ਇਸਤਰੀ ਨੂੰ ਗੁਰੂ ਨਾਨਕ ਆਪ ਸੰਭਾਲਦਾ। ਕਹਿ ਦਿਓ ਗੱਜ ਕੇ ਸਤਿਨਾਮ। ਹੋਇਆ ਬੜੀ ਬੈਟਰੀ ਚਾਰਜ ਕਰਤੀ ਕਿ ਇਹ ਹੁਣ ਲੜ ਨਾ ਛੱਡੇ, ਕੁਝ ਸਮੇਂ ਲਈ ਨਾ ਕਿਤੇ ਰਹਿ ਜੇ। ਅੱਜ ਉਹਨਾਂ ਦੀ ਆਪਾਂ ਪਿਆਰ ਵਿੱਚ ਬੈਠੇ ਹਾਂ। किसी ने पूछा तेरा घर बार कितना है, ਕਿਸੇ ਨੇ ਵਪਾਰ ਕਿਤਨਾ ਹੈ, ਪਰਿਵਾਰ ਕਿਤਨਾ ਹੈ। ਬਾਬਾ ਨੰਦ ਸਿੰਘ ਜੀ ਵਰਗੇ ਮਹਾਂਪੁਰਸ਼ ਪੁੱਛਦੇ ਨੇ, ਤੇਰਾ ਗੁਰੂ ਨਾਲ ਪਿਆਰ ਕਿਤਨਾ ਹੈ। ਬਹੁਤ ਸ਼ੁਕਰਾਨੇ ਹੈ ਬਾਬਾ ਜੀ ਦੀਆਂ ਸਟੇਜਾਂ ਤੋਂ। ਸਾਥੀਆਂ ਸਾਰਿਆਂ ਦਾ ਹੀ ਮਨ ਹੁੰਦਾ ਹੈ ਕਿ ਵੱਡਾ ਦਰ ਏ, ਹਾਜ਼ਰੀ ਸਭ ਦੀ ਲੱਗੇ। ਤੇ ਜਿੰਨੇ ਸਾਥੀ ਜਿੱਥੇ ਜਿੱਥੇ ਜਗ੍ਹਾ ਮਿਲੀ ਸ਼ੁਕਰਾਨਾ ਕਰਕੇ ਜਾਣਾ ਹੈ। ਇਹ ਬਾਬਾ ਪੂਨਮ ਸਿੰਘ ਦੀ ਪੜ੍ਹਾਈ ਹੈ, ਇਹ ਵੱਡੀ ਸਟੇਜ ਹੈ ਨਾਨਕਸਰ ਦੀ। ਕਿਤੇ ਮਗਰ 5 ਮਿੰਟ, 2 ਮਿੰਟ ਬਹਿ ਕੇ ਵੀ ਆ ਜਾਈਏ, ਕਲਗੀਆਂ ਵਾਲਾ ਦਰਗਾਹ ਸਾਡੀ ਹਾਜ਼ਰੀ ਲਾ ਦੇ। ਗੁਰੂ ਗੋਬਿੰਦ ਸਿੰਘ ਦਰਗਾਹ 'ਚ ਹਾਜ਼ਰੀ ਲਾ ਦਿੰਦਾ, ਇਹ ਵੱਡੀ ਵੱਡੀ ਸਟੇਜ ਹੈ। ਬਾਬਾ ਪੂਨਮ ਸਿੰਘ ਜੀ ਦੇ ਬਚਨ ਹੈ।